ਜੋ ਸਿੰਘ ਜੀ, ਆਪਣੇ ਨਾਲ ਨੈਨਦੀਪ ਸਿੰਘ ਜਿਹੜੇ ਜੁੜੇ ਨੇ। ਕੱਲ ਦੀ ਜਿਹੜਾ ਇੱਕ ਪ੍ਰੋਗਰਾਮ, ਉਸ ਦੇ ਬਾਰੇ ਆਪਾਂ ਅ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਜਿਹੜੀ ਉਹ ਇੱਕ ਵਾਰੀ ਫਿਰ ਜਾਣਕਾਰੀ ਦਿੰਦੇ ਆ, ਜਿਸ ਦੀ ਗੱਲ ਮੈਂ ਹੁਣੇ ਕਰਕੇ ਹਟਿਆ। ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਨਾਮ ਦੇ ਉੱਤੇ ਐਲੀਮੈਂਟਰੀ ਸਕੂਲ ਅ, ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅ, ਇਸ ਤਰੀਕੇ ਦੇ ਨਾਲ ਜਿਹੜਾ ਉਹ ਹੋਣ ਜਾ ਰਿਹਾ। ਸੋ ਆਪਣੇ ਨਾਲ ਨੈਨਦੀਪ ਸਿੰਘ ਜੁੜੇ ਨੇ। ਨੈਨਦੀਪ ਸਿੰਘ ਜੀ ਆਇਆਂ ਨੂੰ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਰਜੋਤ ਸਿੰਘ ਜੀ ਤੇ ਰਾਜਕਰਨਵੀਰ ਸਿੰਘ ਜੀ, ਈਵਨ ਜਿਹੜੀ ਟੌਪਿਕ ਜਿਹੜੀ ਚੱਲ ਰਹੀ, ਮੈਂ ਵੀ ਥੋੜੇ ਅਪਡੇਟਸ ਵੀ ਦੇ ਸਕਦਾ। ਸੋ ਪਿਛਲੇ ਹਫਤੇ ਮੈਂ ਉੱਥੇ ਕੈਪੀਟਲ ਗਿਆ ਸੀ ਤੇ ਆਲਮੋਸਟ ਛੇ ਸੱਤ ਅਸੈਂਬਲੀ ਮੈਂਬਰਾਂ ਨਾਲ ਮੇਰੀ ਗੱਲਬਾਤ ਹੋਈ ਸੀ ਤੇ ਈਵਨ ਬੋਥ ਜਿਹੜੀ ਸਾਡੀ ਸੈਨੇਟਰ ਕਾਬੀਏਰੋ, ਜਿਨ੍ਹਾਂ ਨੇ ਹੁਣ ਇਸ ਐਤਕੀ ਸਾਲ ਲੀਡ ਕਰ ਰਹੇ ਨੇ, ਤੇ ਉਹ ਵੀ ਸੰਗਤ ਦੀ ਪਾਵਰ ਦੇ ਨਾਲ, ਸੰਗਤ ਦੀ ਪ੍ਰੈਸ਼ਰ ਨਾਲ ਉਹਨੇ ਮਤਲਬ ਹਿੱਸਾ ਦਿੱਤਾ ਹੀ ਸੀ ਤੇ ਉਹ ਉਹਦੀ ਪਾਰਟਿਸਿਪੇਸ਼ਨ ਸੀ ਜਿਹੜੀ ਪਿਛਲੇ ਸਾਲ ਜਿਹੜੀ ਮਾਰਚ ਜਿਹੜੀ ਸੰਗਤ ਨੇ ਕੀਤਾ ਸੀ ਬੇਕਰਸ ਤੋਂ ਕਿ ਸੈਕਰਾਮੈਂਟੋ ਤੱਕ।
ਜ਼ਰੂਰ। ਜੀ।
ਸੋ ਉਹਦੀ ਉਹ ਜਿੰਨੇ ਅਸੈਂਬਲੀ ਮੈਂਬਰਸ, ਖਾਸ ਕਰਕੇ ਈਸਟ ਬੇ ਤੇ ਸੈਂਟਰਲ ਵੈਲੀ, ਜਿਹੜੀ ਸਾਡੀ ਗੱਲਾਂ ਗੱਲ ਹੋਈ ਸੀ, ਉਹ ਸਾਰੇ ਇਸ ਬਿੱਲ ਦੇ ਵਿੱਚ ਹੱਕ ਮਤਲਬ ਹੈਗੇ ਨੇ। ਉਮੀਦ ਤਾਂ ਇਹ ਹੈ ਤੇ ਸਾਨੂੰ ਵੀ ਲੱਗਦਾ ਇਹ ਹੈ ਕਿ ਪਾਸ ਹੋ ਜਾਊਗਾ ਅਸੈਂਬਲੀ ਦੇ ਵਿੱਚ, ਪਰ ਜਿਵੇਂ ਤੁਸੀਂ ਕਹਿ ਰਹੇ, ਜਿੰਨੇ ਅਸੀਂ ਵੱਧ ਤੋਂ ਵੱਧ ਪ੍ਰੈਸ਼ਰ ਹੁਣ ਪਾ ਸਕਦੇ, ਜੇ ਕੋਈ ਸਾਡੇ ਕੋਈ ਭਰਾ ਹੋਵੇ, ਕੋਈ ਭੈਣ ਹੋਵੇ, ਜਿਨ੍ਹਾਂ ਦੇ ਕੋਈ ਲਿੰਕ ਆ ਗਵਰਨਰ ਨਾਲ ਜਾਂ ਮਤਲਬ ਕਿਸੇ ਉਸ ਆਫਿਸ ਦੇ ਨਾਲ, ਜੇ ਉਹ ਸਾਡੇ ਨਾਲ ਇਨ ਟੱਚ ਹੋ ਸਕੇ, ਕਿਉਂਕਿ ਉਹ ਸਾਡੇ ਕੋਲ ਅਜੇ ਕੋਈ, ਜਿਵੇਂ ਜਕਾਰੋ ਮੂਵਮੈਂਟ ਦੇ ਕੋਲ ਸਾਡੇ ਕੋਲ ਕੋਈ ਅਜੇ ਕੋਈ ਲਿੰਕ ਹੈ।
ਠੀਕ ਹੈ। ਹੂੰ ਸੋ ਆਮ ਸਿੱਖਾਂ ਨੂੰ ਦੇਖਣਾ ਪੈਣਾ, ਹੋਰ ਜਿਹੜੇ ਅ, ਅਹੁਦੇਦਾਰ ਨੇ ਜਾਂ ਹੋਰ ਜਿਨ੍ਹਾਂ ਦੀ ਅਪਰੋਚ ਹੈਗੀ ਆ ਗਵਰਨਰ ਤੱਕ, ਉਹ ਜਿਹੜੀ ਚੀਜ਼ ਹੋਣੀ ਚਾਹੀਦੀ ਆ। ਕਿਸੇ ਟਾਈਮ ਦੇ ਉੱਤੇ ਜੈਰੀ ਬਰਾਊਨ ਦੀ ਤੱਕ ਅਪਰੋਚ ਸੀਗੀ, ਜਿੱਦਾਂ ਦੀਦਾਰ ਸਿੰਘ ਬੈਂਸ ਹੁਣਾਂ ਦੀ, ਉਹ ਉਹਦਾ ਬਹੁਤ ਖਾਸ ਮਿੱਤਰ ਜਿਹੜੇ ਉਹ ਮੰਨਿਆ ਜਾਂਦਾ ਸੀਗਾ, ਉਹਨਾਂ ਦੇ ਵਿੱਚੋਂ ਇੱਕ ਸੀਗੇ। ਇਸ ਟਾਈਮ ਨਿਊਸਮ ਦੇ ਨਾਲ ਏਡੀ ਨੇੜਤਾ ਕਿਸੇ ਦੀ ਕੋਈ ਹੈਗੀ ਆ ਜਾਂ ਕਿਸੇ ਦੀ ਅਪਰੋਚ ਹੈਗੀ ਆ ਕਿ ਨਹੀਂ ਆ, ਉਹ ਦੇਖਣ ਵਾਲੀ ਗੱਲ ਆ। ਆਪਾਂ ਨੂੰ ਪਤਾ ਆ ਵੀ ਕਿਸ ਤਰੀਕੇ ਦੇ ਨਾਲ ਪਹਿਲਾਂ ਵੀ ਅ, ਹਰਜੋਤ ਸਿੰਘ ਜੀ ਵੀ ਇਹ ਕੰਮ ਹੁੰਦਾ ਰਿਹਾ ਆ ਵੀ ਉਹਨਾਂ ਨੇ ਅ, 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 ਪਿਛਲੀ ਵਾਰੀ ਵੀ ਇਹ ਜਿਹੜਾ ਬਿੱਲ ਆ ਉਸ ਨੂੰ ਫੇਲ ਕਰਨ ਦੇ ਲਈ ਜਾਂ ਇੱਕ ਹੋਰ ਜਿਹੜਾ ਬਿੱਲ ਆ ਵੀਟੋ ਅ, ਜਿਹੜਾ ਉਹ ਕੀਤਾ ਸੀਗਾ, ਕਾਸਟ ਵਾਲਾ ਬਿੱਲ ਵੀ ਵੀਟੋ ਕੀਤਾ ਸੀ। ਉਹਦੇ ਵਿੱਚ ਬਾਅਦ ਦੇ ਵਿੱਚ ਕਨਫਰਮ ਹੋਇਆ ਸੀਗਾ ਵੀ ਅ, ਜਿਹੜੇ ਇੰਡੀਆ ਪੱਖੀ ਅ, ਤੇ ਅ, ਜਿਨ੍ਹਾਂ ਨੂੰ ਇਹ ਹਿੰਦੂਤਵੀ ਜਿਹੜੀਆਂ ਤਾਕਤਾਂ ਆ, ਉਹਨਾਂ ਦੀ ਜਿਹੜੀ ਸਪਾਂਸਰਸ਼ਿਪ ਜਾਂ ਉਹਨਾਂ ਦੀ ਐਂਡੋਰਸਮੈਂਟਸ ਦੇ ਲਈ, ਉਹਨਾਂ ਦੀ ਮਨੀ ਦੀ ਖਾਤਰ ਉਹ ਜਿਹੜੇ ਚੀਜ਼ਾਂ ਉਹਨਾਂ ਨੇ ਰਿਜੈਕਟ ਜਿਹੜੀਆਂ ਕਰ ਦਿੱਤੀਆਂ ਸੀਗੀਆਂ। ਸੋ ਭਾਈ ਟੀਐਨਆਰ ਦਾ ਬਿੱਲ ਇਦਾਂ ਜਿਹੜਾ ਉਹ ਅ, ਰੋ- ਰੁਲ ਨਾ ਜਾਵੇ। ਸੋ ਉਹ ਸਾਰੇ ਜਾਣਿਆਂ ਨੂੰ ਵੀ ਜਿਹੜੀ ਉਹ ਬੇਨਤੀ ਆ ਵੀ ਭਾਈ ਅ, ਅ, ਹੁੰਮ ਹੁਮਾ ਕੇ ਜਿਹੜਾ ਹੰਭਲਾ ਮਾਰੋ, ਨਹੀਂ ਤਾਂ ਆਪਾਂ ਹੱਥ ਤੇ ਹੱਥ ਧਰੇ ਜਿਹੜੇ ਉਹ ਬੈਠੇ ਰਹਿ ਸਕਦੇ ਆ। ਤੇ ਅ, ਨੈਨਦੀਪ ਸਿੰਘ ਅ, ਹਾਂਜੀ।
Well, and last ਕਰ ਇਵਨ ਪਿਛਲੇ ਹਫਤੇ ਸੋ ਮੈਂ ਐਟਲਾਂਟਾ ਗਿਆ ਸੀ ਤੇ ਉੱਥੇ ਜੋਰਜੀਆ ਦੇ ਵਿੱਚ ਇੱਕ ਹਿੰਦੂ ਫੋਬੀਆ ਬਿੱਲ, ਮਤਲਬ ਜਿਹੜੇ ਜਿਹੜੇ ਹਿੰਦੂਤਵਾ ਟਾਈਪਸ, ਉਹ ਉਹਨਾਂ ਨੇ ਮਤਲਬ ਉੱਥੇ ਸ਼ੁਰੂ ਕੀਤਾ ਸੀ ਟੂ ਸਟਾਰਟ। ਜਿਵੇਂ ਫਰੀਮੌਂਟ ਸ਼ਹਿਰ ਦੇ ਵਿੱਚ ਵੀ ਪਾਸ ਕੀਤਾ ਗਿਆ ਸੀ ਇੱਕ ਹਿੰਦੂ ਫੋਬੀਆ ਬਿੱਲ, ਹੁਣ ਸਟੇਟ ਲੈਵਲ ਤੇ ਉਹ ਉੱਥੇ ਕਰ ਰਹੇ ਨੇ। ਤੇ ਉੱਥੇ ਮੈਂ ਸਪੀਚ ਦਿੱਤਾ ਸੀ, ਆਲਮੋਸਟ ਇੱਕ ਜੂਇਸ਼ ਆਰਗੇਨਾਈਜੇਸ਼ਨ ਕੋ ਸਪਾਂਸਰ ਸੀ ਤੇ ਇੱਕ ਅਫਰੀਕਨ ਅਮਰੀਕਨ ਆਰਗੇਨਾਈਜੇਸ਼ਨ, ਤੇ ਐਟਲੀਸਟ ਪੰਜ ਸੌ ਸੱਤ ਸੌ ਬੰਦੇ ਉੱਥੇ ਸੀਗੇ। ਐਂਡ ਮੈਂ ਬੇਸਿਕਲੀ ਬੋਲਿਆ ਕਿ ਦੇਖੋ, ਰੇਸਿਜ਼ਮ ਤਾਂ ਹੈਗਾ ਹੀ ਆ ਤੇ ਸਾਡੇ ਹਿੰਦੂ ਭਰਾ ਭਰਾਵਾਂ ਉਹਨਾਂ ਨੂੰ ਇਫੈਕਟ ਵੀ ਹੁੰਦਾ ਹੀ ਆ, ਲਾਈਕ ਰੇਸਿਜ਼ਮ ਤਾਂ ਹੈਗਾ ਹੀ ਆ, ਜ਼ੀਨੋਫੋਬੀਆ ਵੀ ਇਸ ਮੁਲਕ ਦੇ ਵਿੱਚ ਕਾਫੀ ਹੈ, ਖਾਸ ਕਰਕੇ ਅਗੇਂਸਟ ਇਮੀਗ੍ਰੈਂਟਸ। ਪਰ ਇਹ ਜਿਹੜੀ ਚੀਜ਼ਾਂ ਲਾਈਕ ਹਿੰਦੂ ਫੋਬੀਆ, ਇਹ ਹੰਡਰਡ ਪਰਸੈਂਟ ਬਸ ਪੋਲੀਟੀਕਲ ਪ੍ਰੋਪਗੈਂਡਾ ਹੈ, ਇਹਦੇ ਵਿੱਚ ਹੋਰ ਕੁਝ ਨਹੀਂ। ਤੇ ਬਹੁਤ ਸਾਰੇ ਐਕਚੁਅਲੀ ਜਿਹੜੇ ਉੱਥੇ ਬੈਠੇ ਸੀਗੇ, ਦੇ ਵਰ ਸਟਾਫਰਸ ਆਫ ਜਿਹੜੀ ਜੋਰਜੀਆ ਦੀ ਲੈਜਿਸਲੇਚਰ, ਸੋ ਉਹ ਐਕਚੁਅਲੀ ਕਾਫੀ ਥੈਂਕਫੁਲ ਸੀ। ਸੋ ਜਿੱਥੇ ਅਸੀਂ ਆਪਣੇ ਆਵਾਜ਼ ਚੱਕ ਸਕਦੇ, ਮਤਲਬ ਸਾਡੀ ਜ਼ਿੰਮੇਵਾਰੀ ਆ ਉੱਥੇ ਚੱਕਣ ਨੂੰ।
ਹੂੰ ਸੋ ਤੁਸੀਂ ਦੇਖੋ ਵੀ ਕਿੱਥੇ ਕਿੱਥੇ ਕੀ ਕੀ ਚੀਜ਼ਾਂ ਜਿਹੜੀਆਂ ਪੋਲੀਟੀਕਲੀ ਜਿਹੜੀਆਂ ਹੋ ਰਹੀਆਂ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਉਹਨਾਂ ਨੇ ਕਿੱਥੇ ਕਿੱਥੇ ਪੈਰ ਜਿਹੜੇ ਉਹ ਪਸਾਰੇ ਆ। ਉਹਨਾਂ ਦੇ ਦੁਆਰਾ ਇਹ ਜਿਹੜਾ ਬਿੱਲ ਆ ਉੱਥੇ ਲਿਆਂਦਾ ਗਿਆ ਹੈ, ਹਿੰਦੂ ਫੋਬੀਆ ਨੂੰ ਕਹਿੰਦੇ ਵੀ ਰੈਕੋਗਨਾਈਜ਼ ਕਰੋ ਤੇ ਐਂਟੀ ਹਿੰਦੂ ਹੇਟ ਆ ਉਸ ਨੂੰ ਪੀਨਲ ਕੋਡ ਦੇ ਵਿੱਚ ਜਿਹੜਾ ਉਹ ਐਡ ਕਰੋ, ਵੀ ਜਿਹੜਾ ਕੋਈ ਇਦਾਂ ਕਰਦਾ ਇਹਨਾਂ ਦੇ ਹਿਸਾਬ ਦੇ ਨਾਲ ਕਰਦਾ, ਤਾਂ ਜੋ ਉਸ ਦੇ ਉਲਟ ਜਿਹੜੀ ਉਹ ਕਾਰਵਾਈ ਜਿਹੜੀ ਉਹ ਹੋ ਸਕੇ। ਸੋ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉਲਟ ਨੇ, ਅਮਰੀਕਨ ਸਿਟੀਜ਼ਨਸ ਦੇ ਉੱਤੇ ਹੋਵੇ ਅਤਿਆਚਾਰ ਤਾਂ ਉਸ ਚੀਜ਼ ਦੇ ਉਲਟ ਨੇ, ਪਰ ਕਹਿੰਦੇ ਵੀ ਜਦੋਂ ਹਿੰਦੂ ਵਾਲੀ ਗੱਲ ਆਉਂਦੀ ਹੈ ਤੇ ਉਹਦੇ ਉਲਟ ਨਹੀਂ ਜਿਹੜਾ ਆ ਉਹ ਕੋਈ ਜਿਹੜਾ ਹੋਣਾ ਚਾਹੀਦਾ। ਕੋਈ ਵੀ ਇਨਸਾਨ ਕਿਸੇ ਦੇ ਉਲਟ ਵੀ ਜਿਹੜਾ ਇਸ ਤਰੀਕੇ ਦੇ ਨਾਲ ਕਾਰਵਾਈ ਕਰੇ, ਉਸ ਦੀ ਹਰ ਇੱਕ ਜਣਾ ਜਿਹੜੀ ਉਹ ਨਿੰਦਾ ਕਰਦਾ ਹੈ। ਪਰ ਅਮਰੀਕਨ ਸਿਟੀਜ਼ਨਸ ਦੀ ਸੇਫਟੀ ਨੂੰ ਲੈ ਕੇ ਦੇਖੋ ਕਿੱਦਾਂ ਇਹ ਜਿਹੜੀਆਂ ਆਰਗੇਨਾਈਜੇਸ਼ਨਾਂ ਉਲਟ ਜਿਹੜੀਆਂ ਉਹ ਚੱਲ ਰਹੀਆਂ ਆ। ਸੋ ਇਹ ਇਹਦਾ ਪਰਦਾਫਾਸ਼ ਤਾਂ ਵੱਧ ਤੋਂ ਵੱਧ ਤੇ ਜਲਦ ਤੋਂ ਜਲਦ ਜਿਹੜਾ ਉਹ ਹੋਣ ਦੀ ਜ਼ਰੂਰਤ ਹੈ।
ਐਂਡ ਐਂਡ ਜਿਹੜੀ ਚੀਜ਼ ਹਰਜੋਤ ਸਿੰਘ ਖਾਲਸਾ ਜੀ ਨੇ ਬੋਲਿਆ ਸੀ ਕਿ ਅਸੀਂ ਜਿਹੜੀ ਉਹ ਜਿਹੜੇ ਏਅਰ ਇੰਡੀਆ ਕ੍ਰੈਸ਼ ਉੱਨੀ ਸੌ ਪਚਾਸੀ ਦੇ ਵਿੱਚ ਅਸੀਂ ਇਸ ਚੀਜ਼ ਤੋਂ ਡਰਨਾ ਨਹੀਂ ਚਾਹੀਦਾ, ਸੱਚ ਸਾਡੇ ਨਾਲ ਹੀ ਆ।
ਜੀ,
ਅਸੀਂ ਸਵਾਲ ਪੁੱਛ ਸਕਦੇ, ਅਸੀਂ ਇਨਵੈਸਟੀਗੇਸ਼ਨ ਵੀ ਮੰਗੀਏ, ਕਿਉਂਕਿ ਈਵਨ ਜਦੋਂ ਇੰਡੀਅਨ ਕੌਂਸੂਲੇਟ ਨੇ ਇੱਥੇ ਆਇਆ ਸੀ ਫਰੈਜ਼ਨੋ ਦੇ ਵਿੱਚ ਮੇਰੀ ਬਾਰੇ ਤੇ ਹੋਰ ਮਤਲਬ ਜਥੇਬੰਦੀਆਂ ਦੇ ਬਾਰੇ ਗੱਲ ਕਰਨ ਨੂੰ, ਉਹਨਾਂ ਨੇ ਬਸ ਬਾਰ-ਬਾਰ ਇਹ ਕਿਹਾ ਸੀ, ਉਹਨਾਂ ਕੋਈ ਹੋਰ ਕੋਈ ਪ੍ਰੂਫ ਹੈ ਨਹੀਂ, ਕੋਈ ਹੋਰ ਕੋਈ ਇਨਸੀਡੈਂਟ ਵੀ ਨਹੀਂ ਸੀ। ਉਹਨਾਂ ਨੇ ਬਸ ਕਿਹਾ ਕਿ ਹਾਂ ਨੈਣਦੀਪ, ਆਈ ਮੀਨ ਉਦੋਂ ਮੈਨੂੰ I don't think ਮੈਨੂੰ ਊੜਾ ਐੜਾ ਵੀ ਆਉਂਦਾ ਹੀ ਸੀ, ਪਰ ਉਹਨੇ ਕਿਹਾ ਕਿ ਇਹਦੀ ਕੋਈ ਲਿੰਕ ਹੈਗਾ ਜਿਹੜਾ ਕੋਈ ਚੀਜ਼ ਮਤਲਬ ਜਿਹੜਾ ਚਾਲੀ ਸਾਲ ਪਹਿਲਾਂ ਹੋਈ ਸੀ, ਰਾਈਟ? ਸੋ ਲਾਈਕ ਹਰਜੋਤ ਸਿੰਘ ਖਾਲਸਾ ਜੀ ਬਿਲਕੁਲ ਸੱਚ ਦੱਸ ਰਹੇ ਨੇ ਕਿ ਅਸੀਂ ਇਸ ਚੀਜ਼ ਨੂੰ ਹੰਡਰਡ ਪਰਸੈਂਟ ਟੈਕਲ ਕਰਨਾ ਚਾਹੀਦਾ, ਕਿਉਂਕਿ ਅਦਰਵਾਈਜ਼ ਬਸ ਇਹ ਇੱਕ ਟੂਲ ਹੈ ਸਾਨੂੰ, ਮਤਲਬ ਸਾਰੀ ਸੰਗਤ ਨੂੰ, ਸਾਰੀ ਕੌਮ ਨੂੰ ਬਦਨਾਮ ਕਰਨ। ਇਹ ਬਸ ਇੱਕ ਟੂਲ ਹੈ।
ਉਲਟ ਵਰਤ ਉਲਟ ਵਰਤਿਆ ਜਾ ਰਿਹਾ ਲਗਾਤਾਰ। ਸੋ ਆਰਸੀਐਮਪੀ ਦੇ ਉੱਤੇ ਵੀ ਹੈ, ਕੈਨੇਡਾ ਦੇ ਉੱਤੇ ਵੀ ਸਵਾਲ ਆ ਵੀ ਉਹਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਜਿਹੜੀ ਉਹ ਚੱਜ ਨਾਲ ਜਿਹੜੀ ਉਹ ਹੋ ਰਹੀ। ਇਹ ਵੀ ਰਿਪੋਰਟਸ ਆਈਆਂ ਸੀਗੀਆਂ ਵੀ ਉਸ ਤੋਂ ਬਾਅਦ ਇੰਡੀਅਨ ਜਿਹੜੀ ਸਟੇਟ ਆ ਉਸ ਦੇ ਦੁਆਰਾ ਕੈਨੇਡਾ ਦੇ ਮੀਡੀਆ ਦੇ ਵਿੱਚ ਕਾਫੀ ਜ਼ਿਆਦਾ ਮਨੀ ਵੰਡੀ ਗਈ ਸੀ ਇਸ ਚੀਜ਼ ਦੇ ਬਾਰੇ ਗੱਲਬਾਤ ਕਰਨ ਦੇ ਲਈ। ਤੁਸੀਂ ਇਹ ਦੇਖੋ ਵੀ ਜਿਹੜੇ ਮੁੱਖ ਉਸ ਦੇ ਵਿੱਚ ਕਥਿਤ ਦੋਸ਼ੀ ਮੰਨੇ ਜਾ ਰਹੇ ਸੀਗੇ, ਉਹ ਬਰੀ ਹੋਏ ਨੇ ਉਸ ਪੂਰੇ ਮਾਮਲੇ ਦੇ ਵਿੱਚੋਂ, ਕਨਿਸ਼ਕ ਕਾਂਡ ਦੇ ਵਿੱਚੋਂ। ਸੋ ਇਹ ਇਹ ਡੈਫੀਨੇਟਲੀ ਇਹ ਕਨਿਸ਼ਕ ਕਾਂਡ ਦੇ ਉੱਤੇ ਪ੍ਰਸ਼ਨ ਚਿੰਨ੍ਹ, ਸਵਾਲ ਜਿਹੜੇ ਉਹ ਹੈਗੇ ਆ, ਤੇ ਉਸੇ ਨੂੰ ਹੀ ਇੱਕ ਹਥਿਆਰ ਵਰਤ ਕੇ ਜਿਹੜੇ ਸਿੱਖਾਂ ਦੇ ਉਲਟ ਜਿਹੜਾ ਪ੍ਰਚਾਰ ਆ ਦੁਨੀਆ ਭਰ ਦੇ ਵਿੱਚ ਜਿਹੜੀ ਭਾਰਤੀ ਸਰਕਾਰ ਆ ਉਹ ਕਰਦੀ ਆ ਰਹੀ ਆ ਤੇ ਉਸ ਨੂੰ ਕਰ ਰਹੀ ਹੈਗੀ ਆ।
ਇਹ ਜੇ ਸਾਨੂੰ ਲੱਗਦਾ ਕਿ ਅਸੀਂ ਬਸ
ਖਾਸ ਕਰਕੇ ਰਾਜਕਰਮਜੀਤ ਸਿੰਘ ਤੇ ਹਿੰਦੂ ਅਮਰੀਕਨ ਫਾਊਂਡੇਸ਼ਨ ਦਾ ਤੁਸੀਂ ਅੱਜ ਵੀ ਵੈਬਸਾਈਟ ਖੋਲ ਕੇ ਦੇਖ ਲਓ, ਫਰੰਟ ਦੇ ਉੱਤੇ ਉਹਨਾਂ ਨੇ ਕਨਿਸ਼ਕਾ ਵਾਲੀ ਜਿਹੜੀ ਆ ਵੀਡੀਓ ਪਾਈ ਆ ਤੇ ਉਹੀ ਵੀਡੀਓਜ਼ ਉਹ ਅਮਰੀਕਾ ਦੇ ਵਿੱਚ ਇਲੈਕਟਡ ਆਫੀਸ਼ੀਅਲਸ ਨੂੰ ਫਾਰਵਰਡ ਕਰਦੇ ਆ।
ਲਾ ਮੇਕਰਸ ਨੂੰ ਤੇ ਲਾ ਐਨਫੋਰਸਮੈਂਟ ਨੂੰ ਦਿੰਦੇ ਆ।
ਜੀ ਸੋ।
ਜੀ ਜੀ ਨੈਨਦੀਪ ਸਿੰਘ,
ਇਹ ਆਪਾਂ ਨਾ ਸੋਚੀਏ ਕਿ ਆਪਾਂ ਚੁੱਪ ਕਰਕੇ ਇਹ ਆਪੇ ਮਤਲਬ ਟਾਈਮ ਨਾਲ ਖਤਮ ਹੀ ਹੋ ਜਾਣਾ। ਦੇਖੋ, ਚਾਲੀ ਸਾਲ ਹੋ ਗਏ, ਇਹ ਜੇ ਇਹਨਾਂ ਨੇ ਇਹ ਢੋਲ ਵਜਾਣਾ ਹੈ, ਮਤਲਬ ਅੱਸੀ, ਸੌ ਸਾਲ, ਦੋ ਸੌ ਸਾਲ ਬਾਅਦ। ਸੋ ਹਰਜੋਤ ਸਿੰਘ ਖਾਲਸਾ ਜੀ ਬਿਲਕੁਲ ਸਹੀ ਦੱਸਿਆ ਸੀ ਜਦੋਂ ਉਹਨੇ ਕਿਹਾ ਸੀ ਕਿ ਜੇ ਅਸੀਂ ਇਸ ਚੀਜ਼ ਨੂੰ ਟੈਕਲ ਨਹੀਂ ਕਰਾਂਗੇ, ਸਾਡੇ ਪੋਤੇ ਪੋਤਿਆਂ ਮਤਲਬ ਸਾਨੂੰ ਪੁੱਛਣਗੇ ਕਿ ਤੁਸੀਂ ਇਸ ਚੀਜ਼ ਕਿਉਂ ਨਹੀਂ ਮਤਲਬ ਰੋਕਿਆ।
ਕੀ ਕੀਤਾ ਸੀਗਾ?
ਹਾਂਜੀ,
ਜੀ ਬਿਲਕੁਲ ਜੀ। ਤੇ ਨੈਨਦੀਪ ਸਿੰਘ, ਹੁਣ ਜਿਹੜਾ ਕੱਲ ਨੂੰ ਰਿਬਨ ਕਟਿੰਗ ਗ੍ਰੈਂਡ ਓਪਨਿੰਗ ਆ ਸਕੂਲ ਦੀ, ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਐਲੀਮੈਂਟਰੀ ਸਕੂਲ ਦੀ, ਉਹਦੇ ਬਾਰੇ ਥੋੜੀ ਜਾਣਕਾਰੀ, ਪ੍ਰੋਗਰਾਮ ਦੇ ਬਾਰੇ ਥੋੜੀ ਜਾਣਕਾਰੀ ਦੱਸ ਦਿਓ।
ਸੋ ਇਹ ਸੰਗਤ ਨੂੰ, ਸਾਰੀ ਸੰਗਤ ਨੂੰ, ਭਾਵੇਂ ਮਤਲਬ ਕੈਲੀਫੋਰਨੀਆ ਦੇ ਵਿੱਚ ਜੇ ਤੁਸੀਂ ਲੋਡ ਚੱਕ ਕੇ ਆ ਰਹੇ ਨੇ, ਮਤਲਬ ਕੋਈ ਹੋਰ ਸਟੇਟ ਤੋਂ, ਤੁਸੀਂ ਕਿਰਪਾ ਕਰਕੇ ਉੱਥੇ ਜ਼ਰੂਰ ਪਹੁੰਚਿਓ। ਪ੍ਰੋਗਰਾਮ ਹੰਡਰਡ ਪਰਸੈਂਟ ਨੌ ਵਜੇ ਸ਼ੁਰੂ ਹੋਣਾ ਹੈ, ਸੋ ਸਾਢੇ ਅੱਠ ਵਜੇ ਸਾਢੇ ਅੱਠ ਵਜੇ ਆ ਜਾਓ, ਅੱਠ ਵਜੇ ਆ ਜਾਓ, ਕਿਉਂਕਿ ਪਾਰਕਿੰਗ ਵੀ ਉੱਥੇ ਥੋੜ੍ਹਾ ਔਖਾ ਹੀ ਹੋਣਾ ਤੇ ਨਾਲੇ ਪ੍ਰੋਗਰਾਮ ਦਾ, ਕਿਉਂਕਿ ਇਹ ਇੱਕ ਸਕੂਲ ਡਿਸਟ੍ਰਿਕਟ ਦੀ ਫੰਕਸ਼ਨ ਹੈ, ਇਹ ਇੱਕ ਮਤਲਬ ਕੋਈ ਪੰਜਾਬੀ, ਕੋਈ ਸਿੱਖ ਕਮਿਊਨਿਟੀ ਦੀ ਫੰਕਸ਼ਨ ਨਹੀਂ ਹੈ। ਇਹ ਬਿਲਕੁਲ ਨੌ ਵਜੇ ਸ਼ੁਰੂ ਹੋਣਾ ਤੇ ਦਸ ਵਜੇ ਖਤਮ ਹੀ ਹੋ ਜਾਣਾ। So programme basically school district ਵੱਲ ਹੋਣਾ ਹੈ ਤੇ ਫਿਰ ਦਸ ਤੋਂ ਗਿਆਰਾਂ ਵਜੇ ਤੱਕ ਉਹਨਾਂ ਨੇ ਕਾਈਂਡ ਆਫ ਇੱਕ ਓਪਨ ਹਾਊਸ ਕਰਨਗੇ। ਸੋ ਜਿਹੜੇ ਬਿਲਡਿੰਗ, ਜਿਹੜੇ ਕਲਾਸਰੂਮ ਉਹ ਦਿਖਾ ਦਿਖਾਏਂਗੇ ਤੇ ਆਬਵੀਅਸਲੀ ਇੱਕ ਬੜੀ ਇੱਕ ਇਤਿਹਾਸਿਕ ਮੌਕਾ ਜਾਂ ਇੱਕ ਇੱਕ ਇਤਿਹਾਸਿਕ ਇਵੈਂਟ ਹੈ ਸਾਡੀ ਕਮਿਊਨਿਟੀ ਕੀ ਐਟਲੀਸਟ ਨਾਰਥ ਅਮਰੀਕਾ ਤੇ ਯੂ ਐਸ ਦੇ ਵਿੱਚ ਪਹਿਲੀ ਵਾਰ ਇੱਕ ਸਿੱਖਾਂ ਦੇ ਨਾਂ ਇੱਕ ਸਕੂਲ ਖੋਲ੍ਹ ਰਿਹਾ ਤੇ ਖਾਸ ਕਰਕੇ ਸ਼ਹੀਦਾਂ ਦੇ ਨਾਂ ਤੇ। ਤੇ ਜਿਹੜੀ ਖਾਲੜਾ ਪਰਿਵਾਰ ਵੀ ਉੱਥੇ ਹੋਣਗੇ ਤੇ ਹੋਰ ਬਹੁਤ ਸਾਰੇ ਦੋਸਤਾਂ ਮਿੱਤਰਾਂ ਤੇ ਸੰਗਤ ਤੇ you know ਜਿਹੜੀ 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 ਕੌਮ ਨੂੰ ਪ੍ਰੇਮੀ ਹੈ, ਹਾਂਜੀ, ਉਹ ਆ ਰਹੇ ਨੇ ਜੀ।
ਜੀ, ਲੀਡਰਸ ਆ ਜੀ, ਬਿਲਕੁਲ ਆ ਰਹੇ। ਸੋ ਕੱਲ ਨੂੰ ਛੱਬੀ ਜੂਨ ਵੀਰਵਾਰ ਸਵੇਰੇ ਨੌ ਵਜੇ ਅ, ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਇਹ ਸਕੂਲ ਦਾ ਨਾਮ ਆ, ਉੱਥੇ ਇਦਾਂ ਆ। ਸੋ ਪਰ ਆਪਾਂ ਆਪਾਂ ਨੂੰ ਪਤਾ ਵੀ ਆਪਣੇ ਲਈ ਉਹਨਾਂ ਦਾ ਸ਼ਹੀਦ ਦਾ ਰੁਤਬਾ ਆ, ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਐਲੀਮੈਂਟਰੀ ਸਕੂਲ, ਉਹਨਾਂ ਦੇ ਨਾਮ ਦੇ ਉੱਤੇ ਬਣੇ ਜਿਹੜੇ ਸਕੂਲ ਆ ਉਸ ਦੀ ਗ੍ਰੈਂਡ ਓਪਨਿੰਗ, ਰਿਬਨ ਕਟਿੰਗ ਜਿਹੜੀ ਆ ਉਹ ਹੋਣੀ ਆ ਸਵੇਰੇ ਨੌ ਵਜੇ। ਫਾਊਂਟਨ ਵੇ ਐਵੀਨਿਊ, I think ਅਧਿਕਾਰਤ ਤੌਰ ਦੇ ਉੱਤੇ ਫਾਊਂਟਨ ਵੇ ਐਵੀਨਿਊ ਆ, ਪਰ ਉੱਥੇ ਮੈਕਡੋਨਲਡਸ ਆ, ਸ਼ੀਲਡਸ ਐਂਡ ਬਰੋਲੀ ਦਾ ਕਾਰਨਰ ਆ, ਰਾਈਟ ਏਡ ਆ, ਅ, ਕਈ ਜਿਹੜੇ ਉੱਥੇ ਐਡਰੈਸ ਹੈਗੇ ਨੇ। ਤੁਸੀਂ ਉਹ, ਉਹ, ਉਸ ਨੁੱਕਰ ਦੇ ਉੱਤੇ ਪਹੁੰਚ ਜਾਓ, ਤੁਹਾਨੂੰ ਸਕੂਲ ਜਿਹੜਾ ਉਹ ਦਿਖ ਜਾਊਗਾ ਤੇ ਉੱਥੇ ਤੁਸੀਂ ਪਰਲੇ ਪਾਸੇ ਅਕ੍ਰੋਸ ਦਾ ਸਟਰੀਟ ਕਾਫੀ ਵੱਡੀਆਂ ਵੱਡੀਆਂ ਪਾਰਕਿੰਗਸ ਹੈਗੀਆਂ, ਪਾਰਕਿੰਗ ਲੋਟਸ ਆ, ਉੱਥੇ ਪਾਰਕ ਕਰਕੇ ਤੇ ਤੁਸੀਂ ਜਿਹੜੇ ਆ ਫਿਰ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਦੇ ਲਈ ਅ, ਜਿਹੜਾ ਉਹ ਪਹੁੰਚੋ। ਸੋ ਸਭ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਅ, ਜਿਹੜਾ ਉਹ ਪਹੁੰਚਣਾ ਤੇ ਟਾਈਮ ਸਿਰ ਪਹੁੰਚਣਾ। ਜਿੱਦਾਂ ਨੈਨਦੀਪ ਸਿੰਘ ਨੇ ਆਖਿਆ ਵੀ ਇਹ ਜਿਹੜਾ ਕਿਉਂਕਿ ਸਕੂਲ ਡਿਸਟ੍ਰਿਕਟ ਦਾ ਪ੍ਰੋਗਰਾਮ ਆ, ਸੋ ਉਹਨਾਂ ਨੇ ਟਾਈਮ ਸਿਰ ਸ਼ੁਰੂ ਕਰਕੇ ਆਪਣੇ ਟਾਈਮ ਦੇ ਨਾਲ ਜਿਹੜਾ ਉਸ ਦੀ ਸਮਾਪਤੀ ਜਿਹੜੀ ਉਹ ਕਰ ਲੈਣੀ ਆ। ਸੋ ਲੇਟ ਨਾ ਹੋਈਏ, ਜੇ ਤੁਸੀਂ ਆ ਰਹੇ ਆ ਮੇਕ ਸ਼ੋਰ ਕਰੋ ਵੀ ਟਾਈਮ ਦੇ ਨਾਲ ਜਿਹੜਾ ਉਹ ਪਹੁੰਚ ਜਾਓ। ਪੰਦਰਾਂ ਤੋਂ ਵੀਹ ਮਿੰਟ ਐਕਸਟਰਾ ਲੈ ਕੇ ਆਓ, ਪਾਰਕ ਕਰਕੇ ਤੁਰ ਕੇ ਇੱਧਰ ਉੱਧਰ ਨੂੰ ਜਾਂਦਿਆਂ ਨੂੰ ਤੁਹਾਨੂੰ ਜਿਹੜਾ ਉਹਨਾਂ ਟਾਈਮ ਐਕਸਟਰਾ ਜਿਹੜਾ ਉਹ ਲੱਗ ਜਾਣਾ ਆ। ਸੋ ਮੇਕ ਸ਼ੋਰ ਕਰੋ ਵੀ ਅ, ਤੁਸੀਂ ਜਿਹੜਾ ਉੱਥੇ ਸਾਢੇ ਅੱਠ ਵਜੇ ਜਿਹੜਾ ਉਹ ਤੁਸੀਂ ਪਹੁੰਚ ਹੀ ਜਿਹੜਾ ਉਹ ਜਾਵੋ ਜੀ।
ਇਹ ਇੱਕ ਦੋ ਜਿਹੜੀ, ਹਾਂਜੀ ਹਾਂਜੀ, ਨਹੀਂ ਹਰਜੋਤ ਸਿੰਘ ਜੀ ਤੁਸੀਂ ਦੱਸੋ।
ਹਾਈਵੇ ਜੀ ਨੈਣਦੀਪ।
ਨਹੀਂ, ਮੈਂ ਮੈਂ ਬਸ ਇੱਕ ਦੋ ਹੋਰ ਥੋੜੀ ਖੁਸ਼ਖਬਰੀ ਵੀ ਸੰਗਤ ਨੂੰ ਥੋੜੀ ਸੁਣਾਉਣਾ ਚਾਹੁੰਦਾ ਸੀ ਕਿ ਜਿਹੜਾ ਐਕਚੁਅਲੀ ਪਹਿਲਾਂ ਹੀ ਪ੍ਰਿੰਸੀਪਲ ਹੋਣਾ ਆ ਰਾਉਲ ਡੀਅਜ਼, ਉਹ ਵੀ ਉੱਥੇ ਹੋਊਗਾ ਤੇ ਕੱਲ ਉਹਨੂੰ ਪੂਰੀ ਕੈਲੀਫੋਰਨੀਆ ਦੇ ਵਿੱਚ ਜਿਹੜੀ ਹਮੇਸ਼ਾ ਹਰ ਸਾਲ ਇੱਕ ਸਟੇਟ ਐਗਜ਼ਾਮਸ ਹੁੰਦੇ ਨੇ ਮੈਥਸ ਤੇ ਇੰਗਲਿਸ਼ ਦੇ ਵਿੱਚ ਜਿਹੜੇ ਸਾਰੇ ਬੱਚੇ ਲੈਂਦੇ ਨੇ, ਉਹਨਾਂ ਦੀ ਜਿੱਥੇ ਉਹ ਹੁਣ ਪੜ੍ਹਾ ਰਹੇ, ਮਤਲਬ ਉਹ ਅੱਜ ਅਜੇ ਐਤਕੇ ਸਾਲ he was the principal of ਇੱਕ Roosevelt Elementary School.
ਜੀ। ਹੂੰ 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 ਹੂੰ
They had ਉਹਨਾਂ ਦੀ ਜਿਹੜੀ ਗਰੋਥ ਸਕੋਰਸ ਹਾਈਐਸਟ ਸੀਗੇ ਪੂਰੀ, ਸੈਕੰਡ ਹਾਈਐਸਟ ਸੀ ਪੂਰੀ ਕੈਲੀਫੋਰਨੀਆ ਦੇ ਵਿੱਚ, ਤੇ ਅਸੀਂ ਉਸ ਬੰਦਾ ਨੂੰ ਲੈ ਕੇ ਆ ਰਹੇ ਹਾਂ। ਉਹ ਬੰਦਾ ਹੋਗਾ ਜਿਹੜਾ ਸ਼ਹੀਦ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਦੀ ਪਹਿਲੀ ਪ੍ਰਿੰਸੀਪਲ ਹੋਣਾ ਹੈ। ਸੋ ਉਹਦੀ ਤੁਸੀਂ ਕਹਿ ਸਕਦੇ ਪੈਸ਼ਨੇਟ ਹੈ ਐਜੂਕੇਸ਼ਨ ਬਾਰੇ, ਤੇ ਅਸੀਂ ਵੀ ਚਾਹੁੰਦੇ ਕਿ ਇਹ ਸਕੂਲ ਮਤਲਬ ਮਤਲਬ ਟਾਪ ਟਾਪ 'ਚ ਹੋਵੇ, ਤੇ ਉਹਨੇ ਕਾਫੀ ਮਿਹਨਤ ਨਾਲ ਡਿਜ਼ਾਈਨ ਵੀ ਕੀਤਾ ਸੀ। ਸੋ ਅਸੀਂ ਉੱਥੇ ਵੀ ਤੁਹਾਨੂੰ ਦਿਖਾ ਸਕਦੇ, there will be ਜਿਹੜੇ ਫੁੱਟਬਾਲ ਯੂਨੀਫਾਰਮਸ, ਬਾਸਕਟਬਾਲ ਯੂਨੀਫਾਰਮ, ਮਤਲਬ ਸਕੂਲ ਦਾ ਜਿਹੜਾ ਛੋਟਾ ਨਾਂ ਉਹ ਹੋਗਾ ਸਿੰਘ ਐਲੀਮੈਂਟਰੀ, ਸਿੰਘ ਰੋਇਲਸ।
ਹੂੰ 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 ਜੀ ਜੀ ਬਿਲਕੁਲ।
ਜੀ, ਸੋ ਬਿਲਕੁਲ ਸਰੋਤਿਓ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਆਖਰੀ ਜਿਹੜੀ ਇੱਕ ਵਾਰੀ ਉਹਨਾਂ ਨੇ ਬਹੁਤ ਪ੍ਰੋਮੀਨੈਂਟ ਕੋਟ ਕੀਤਾ ਸੀ ਵੀ ਮੈਂ ਚਾਹੇ ਮਰ ਵੀ ਜਾਵਾਂ, ਪਰ ਇਹ ਕੰਮ ਚੱਲਦਾ ਹੀ ਰਹੂਗਾ ਜਦੋਂ ਤੱਕ ਆਖਰੀ ਜਿਹੜੀ ਬਾਡੀ ਆ ਉਹ ਲੱਭੀ ਨਹੀਂ ਜਾਂਦੀ, ਉਹਨਾਂ ਦਾ ਨਾਮ ਰਿਕਾਰਡ ਨਹੀਂ ਕੀਤਾ ਜਾਂਦਾ ਤੇ ਉਹਨਾਂ ਦੇ ਪਰਿਵਾਰ ਨੂੰ ਨਹੀਂ ਦੱਸਿਆ ਜਾਂਦਾ। ਭਾਈ ਜਸਵੰਤ ਸਿੰਘ ਖਾਲੜਾ ਨੇ ਆਪਣੀ ਸ਼ਹਾਦਤ ਦੇ ਦਿੱਤੀ। ਪੱਚੀ ਹਜ਼ਾਰ ਤੋਂ ਵੱਧ ਜਿਹੜੇ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਆਪਣੇ ਸਿੱਖ ਭੈਣ ਭੈਣ ਭਰਾਵਾਂ ਦਾ ਜਿਹੜਾ ਕਤਲ ਕੀਤਾ ਸੀ, ਉਹ ਸਾਰੀ ਰਿਕਾਰਡ ਦੇ ਉੱਤੇ ਆ ਗਈ। ਸੋ ਸਾਡਾ ਇੰਨਾ ਕੁ ਤਾਂ ਫਰਜ਼ ਬਣਦਾ ਆ ਵੀ ਉਸ ਸ਼ਹੀਦ ਦੇ ਨਾਂ ਤੇ ਜਿਹੜਾ ਪਹਿਲੀ ਵਾਰੀ ਪਬਲਿਕ ਸਕੂਲ ਜਿਹੜਾ ਗਵਰਨਮੈਂਟ ਦਾ ਉਹ ਬਣਨ ਜਾ ਰਿਹਾ, ਤੇ ਆਪਾਂ ਨਿਆਣਿਆਂ ਨੂੰ ਨਾਲ ਲੈ ਕੇ ਪਹੁੰਚੇ। ਔਰ ਬੱਚਿਆਂ ਨੂੰ ਸਾਰਿਆਂ ਨੂੰ ਛੁੱਟੀਆਂ ਆ, ਨਾਲੇ ਬਹੁਤ ਵਧੀਆ ਸਕੂਲ ਦੀ ਬਿਲਡਿੰਗ ਆ, ਬਿਲਡਿੰਗ ਵੀ ਦਿਖਾਲ ਕੇ ਲਿਆਓ, ਚਾਹੇ ਤੁਸੀਂ ਸੈਕਰਾਮੈਂਟੋ ਆ, ਬੇਕਰਸਫੀਲਡ ਆ, ਦੋ ਢਾਈ ਘੰਟੇ ਦਾ ਰਸਤਾ ਆ ਸਾਰੇ ਪਾਸਿਓਂ, ਹਾਈਵੇ ਨੜਿੰਨਵੇਂ ਤੋਂ ਪੰਜ ਕੁ ਮਿੰਟ ਸੱਤ ਮਿੰਟ ਦੀ ਦੂਰੀ ਤੇ ਹੀ ਆ। ਸੋ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਓ, ਸਾਰੇ ਪਰਿਵਾਰਾਂ ਸਮੇਤ ਆਓ, ਤੇ ਉੱਥੇ ਜਿਹੜਾ ਇਕੱਠ ਆ ਆਪਣਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਣਾ ਚਾਹੀਦਾ। ਆਪਾਂ Punjabi Radio U S A ਵੱਲੋਂ, ਜੈਕਾਰਾ ਮੂਵਮੈਂਟ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਹਿਸਟੋਰੀਕਲ ਜਿਹੜੀ ਇਵੈਂਟ ਆ, ਮੂਮੈਂਟ ਆ, ਉਹਦੇ ਵਿੱਚ ਆਪਾਂ ਹਾਜ਼ਰੀ ਭਰੀਏ।
ਜੀ ਬਿਲਕੁਲ। ਨੈਨਦੀਪ ਸਿੰਘ, ਧੰਨਵਾਦ, ਮਿਹਰਬਾਨੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ Punjabi Radio U S A ਤੇ ਸਾਰੀ ਸੰਗਤ ਨੂੰ ਵਾਹਿਗੁਰੂ ਖਾਲਸਾ।
ਫਤਿਹ।